ਠੀਕ ਹੈ। ਇੱਕ ਤੇ ਵੀਲ ਹੈ, ਨੀਚੇ ਲੇਟ ਕੇ ਆਪੇ, ਓਕੇ। ਉਸ ਤੋਂ ਬਾਅਦ ਇੱਕ ਤੁਹਾਡੀ ਸ਼ੋਲਡਰ ਆ ਗਈ। ਐਕਸਲੈਂਟ।
ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਆਪਾਂ ਖੜੇ ਆ jalandhar ਦੀ ਵਰਲਡ ਫੇਮਸ sports market ਦੇ ਵਿੱਚ। jalandhar ਦੀ ਇਹ ਮਾਰਕੀਟ ਪੂਰੇ ਵਰਲਡ ਦੇ ਵਿੱਚ ਬਹੁਤ ਪ੍ਰਸਿੱਧ ਆ ਆਪਣੇ ਖੇਡਾਂ ਦੇ ਸਮਾਨ ਨੂੰ ਤਿਆਰ ਕਰਨ ਨੂੰ ਲੈ ਕੇ। ਇੱਥੇ ਖੇਡਾਂ ਦਾ ਸਮਾਨ ਤਿਆਰ ਕੀਤਾ ਜਾਂਦਾ ਤੇ ਪੂਰੀ ਵਰਲਡ ਦੀ ਮਾਰਕੀਟ ਦੇ ਵਿੱਚ ਜਿਹੜਾ ਉਹ ਭੇਜਿਆ ਜਾਂਦਾ ਤੇ ਵੱਡੇ ਵੱਡੇ ਜਿਹੜੇ ਕ੍ਰਿਕਟ ਸਟਾਰ ਆ ਜਾਂ ਜਿਹੜੇ ਪਲੇਅਰ ਨੇ, ਉਹ ਇੱਥੋਂ ਹੀ ਸਾਰਾ ਸਮਾਨ ਆਪਣੇ ਖੇਡਣ ਵਾਸਤੇ ਆਰਡਰ ਕਰਦੇ ਨੇ ਤੇ ਯੂਜ਼ ਕਰਦੇ ਨੇ। ਅਗਰ ਆਪਾਂ ਘਰ ਦੇ ਵਿੱਚ ਜਿਵੇਂ ਐਕਸਰਸਾਈਜ਼ ਕਰਨਾ ਚਾਹੁੰਦੇ ਆ, ਇੱਕ ਛੋਟਾ ਜਿਹਾ ਆਪਾਂ ਜਿਮ ਤਿਆਰ ਕਰਨਾ ਚਾਹੁੰਦੇ ਆ ਜਾਂ ਛੋਟੀਆਂ-ਛੋਟੀਆਂ ਕੋਈ ਐਕਸਰਸਾਈਜ਼ ਵਾਸਤੇ ਕੋਈ ਇਕਵਿਪਮੈਂਟ ਲੈਣਾ ਚਾਹੁੰਦੇ ਆ, ਤੇ ਆਪਾਂ ਪਹਿਲਾਂ ਉਹ ਦੇਖਾਂਗੇ, ਉਸ ਤੋਂ ਮਿਲਣਗੇ ਤੇ ਨਾਲ ਦੀ ਨਾਲ ਆਪਾਂ ਇੱਥੇ ਵਿਜ਼ਿਟ ਕਰਾਂਗੇ ਜਿਹੜੀ ਆ ਖੇਡਾਂ ਦੇ ਰਿਲੇਟਡ ਜਿਹੜੀ ਆਪਾਂ ਨੂੰ ਸਮਾਨ ਚਾਹੀਦਾ ਹੁੰਦਾ, ਜਿਵੇਂ ਕ੍ਰਿਕਟ ਬੈਟਸ ਹੋ ਗਏ, ਫੁੱਟਬਾਲ, ਵਾਲੀਬਾਲ, ਬਾਸਕਟਬਾਲ ਜਾਂ ਬੱਚਿਆਂ ਦੇ ਜਿਹੜੇ ਸਕੂਲ ਦੇ ਵਿੱਚ ਗੇਮਸ ਕਰਾਈਆਂ ਜਾਂਦੀਆਂ ਨੇ, ਉਹਨਾਂ ਵਾਸਤੇ ਜਿਹੜਾ ਸਮਾਨ ਆਪਾਂ ਇੱਥੋਂ ਦੇਖਣ ਦੀ ਅੱਜ ਕੋਸ਼ਿਸ਼ ਕਰਾਂਗੇ। ਤੇ ਆਓ ਜੁੜੇ ਰਹੋ ਮੇਰੇ ਨਾਲ ਵੀਡੀਓ ਦੇ ਅੰਤ ਤੱਕ ਤੇ ਆਪਾਂ ਕਰਦੇ ਹਾਂ jalandhar ਦੀ ਸਪੋਰਟਸ ਮਾਰਕੀਟ ਨੂੰ ਵਿਜ਼ਿਟ। ਦੋਸਤੋ, ਤੇ ਆਪਾਂ ਖੜੇ ਹਾਂ ਹੁਣ ਨਾਰੰਗ sports market jalandhar ਦੇ ਵਿੱਚ ਤੇ ਇਹਨਾਂ ਦੇ ਕੋਲੋਂ ਆਪਾਂ ਦੇਖਦੇ ਹਾਂ ਜਾ ਕੇ ਵੀ ਆਪਾਂ ਨੂੰ ਕੀ ਕੀ ਦੇਖਣ ਨੂੰ ਮਿਲਦਾ। ਇਹਨਾਂ ਕੋਲ ਵੈਸੇ ਸਪੋਰਟਸ ਰਿਲੇਟਡ ਤੇ ਹੈਲਥ ਐਂਡ ਫਿਟਨੈਸ ਦੇ ਰਿਲੇਟਡ ਜਿਹੜਾ ਸਮਾਨ ਜਿਹੜੇ ਇਹਨਾਂ ਦੇ ਕੋਲ ਪਿਆ ਹੁੰਦਾ। ਤੇ ਆਓ ਆਪਾਂ ਚੱਲਦੇ ਹਾਂ ਦੁਕਾਨ ਦੇ ਅੰਦਰ ਤੇ ਆਪਾਂ ਦੇਖਦੇ ਹਾਂ ਇਹਨਾਂ ਦੇ ਕੋਲ ਕਿਹੜੀਆਂ-ਕਿਹੜੀਆਂ ਚੀਜ਼ਾਂ ਅਵੇਲੇਬਲ ਨੇ। ਤੇ ਸਭ ਤੋਂ ਪਹਿਲਾਂ ਹੈਗਾ ਦੇਖੋ ਜੀ ਇੱਧਰਲੇ, ਜੇ ਆਪਾਂ ਗੱਲ ਕਰੀਏ ਤਾਂ ਬਾਸਕਟਬਾਲ ਪਈਆਂ ਨੇ, ਫੁੱਟਬਾਲ, ਵਾਲੀਬਾਲ, ਇਹ ਸਾਰੀਆਂ ਚੀਜ਼ਾਂ ਇੱਥੇ ਇਹਨਾਂ ਦੇ ਕੋਲ ਅਵੇਲੇਬਲ ਨੇ। ਤੇ ਇਸ ਤੋਂ ਇਲਾਵਾ ਸ਼ਾਪ ਦੇ ਉੱਪਰ ਹਰੇਕ ਤਰ੍ਹਾਂ ਦੀ ਖੇਡਾਂ ਦਾ ਸਮਾਨ ਆਪਾਂ ਨੂੰ ਦੇਖਣ ਨੂੰ ਮਿਲ ਜੂਗਾ, ਚਾਹੇ ਉਹ ਕ੍ਰਿਕਟ ਹੋਵੇ, ਚਾਹੇ ਵਾਲੀਬਾਲ ਹੋਵੇ, ਚਾਹੇ ਹਾਕੀ ਹੋਵੇ। ਤਾਂ ਹਾਕੀ ਦਾ ਸਭ ਤੋਂ ਵਧੀਆ ਬ੍ਰਾਂਡ ਅਲਫਾ ਦੇ ਇਹਨਾਂ ਦੇ ਕੋਲ ਇਹਦੀਆਂ ਸਟਿਕਸ ਪਈਆਂ ਨੇ। ਤੇ ਨਾਲ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਜਿਹੜੀ ਅਗਰ ਆਪਾਂ ਫਿਟਨੈਸ ਦੀ ਗੱਲ ਕਰੀਏ ਤਾਂ ਉਹਦੇ ਰਿਲੇਟਡ ਵੀ ਸਾਰਾ ਸਮਾਨ, ਬੱਚਿਆਂ ਦੇ ਜਿਹੜਾ ਸਕੂਲ ਦੇ ਵਿੱਚ ਜਿਹੜਾ ਸਪੋਰਟਸ ਦਾ ਸਮਾਨ ਯੂਜ਼ ਹੁੰਦਾ, ਉਹ ਵੀ ਸਾਰਾ ਇੱਥੇ ਪਿਆ। ਤੇ ਆਪਾਂ ਭਾਜੀ ਉਹਨਾਂ ਨਾਲ ਕਰਾਂਗੇ ਗੱਲਬਾਤ ਤੇ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਨਾਲ ਇੱਥੇ ਸ਼ੂਜ਼ ਦੀ ਗੱਲ ਕਰੀਏ ਤਾਂ ਸ਼ੂਜ਼ ਵੀ ਜਿਹੜੇ ਖੇਡਾਂ ਵਾਸਤੇ ਵਰਤ ਹੁੰਦੇ ਨੇ, ਉਹ ਸਾਰੇ ਹੀ ਇੱਥੇ ਪਏ ਨੇ। ਤੇ ਨਾਲ ਦੀ ਨਾਲ ਇਹ ਜਿਹੜਾ ਘਰਾਂ ਦੇ ਵਿੱਚ ਅਸੀਂ ਫਿਟਨੈਸ ਦੇ ਰਿਲੇਟਡ ਅਗਰ ਕੋਈ ਸਮਾਨ ਜਿਹੜਾ ਯੂਜ਼ ਕਰਨਾ ਚਾਹੁੰਦੇ ਹਾਂ ਤੇ ਉਹ ਵੀ ਸਾਰਾ ਇਹਨਾਂ ਦੇ ਕੋਲ ਪਿਆ। ਤੇ ਇੱਧਰਲੇ ਪਾਸੇ ਘਰ ਦੇ ਵਿੱਚ ਰੱਖਣ ਵਾਸਤੇ ਜਿਹੜੀ ਹੈਲਥ ਐਂਡ ਜਿਮ ਦੀ ਜਿਹੜੀ ਮਸ਼ੀਨ ਹੁੰਦੀ ਆ, ਉਹ ਵੀ ਇੱਧਰ ਪਈ ਆ ਤੇ ਇੱਧਰ ਟ੍ਰੈਡਮਿਲਸ ਪਈਆਂ ਨੇ। ਤੇ ਟ੍ਰੈਡਮਿਲ ਦੀ ਗੱਲ ਕਰੀਏ ਤਾਂ ਟ੍ਰੈਡਮਿਲ ਤਾਂ ਮੈਂ ਵੀ ਭਾਜੀ ਉਹਨਾਂ ਦੇ ਕੋਲੋਂ 5 ਸਾਲ ਪਹਿਲਾਂ ਖਰੀਦੀ ਸੀਗੀ ਤੇ ਅੱਜ ਵੀ ਮਤਲਬ ਆਪਾਂ ਕਹਿੰਦੇ ਹਾਂ ਵੀ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੀ ਆ, ਆਪਾਂ ਯੂਜ਼ ਕਰਦੇ ਹਾਂ ਉਹਨੂੰ। ਤੇ ਆਓ ਕਰਦੇ ਹਾਂ ਗੱਲਬਾਤ ਭਾਜੀ ਨਾਲ। ਤੇ ਇੱਧਰ ਹੋਰ ਵੀ ਜਿਹੜਾ ਸਮਾਨ ਬਹੁਤ ਜਿਹੜਾ ਖੇਡਾਂ ਦੇ ਰਿਲੇਟਡ ਤਕਰੀਬਨ ਸਾਰਾ ਹੀ ਸਮਾਨ ਇੱਥੇ ਅਵੇਲੇਬਲ ਹੈਗਾ। ਸ਼ਾਪ ਦੇ ਓਨਰ ਭਾਜੀ ਇੰਦਰਪਾਲ ਜੀ ਤੇ ਇਹਨਾਂ ਨਾਲ ਕਰਦੇ ਹਾਂ ਗੱਲਬਾਤ ਆਪਾਂ ਨੂੰ ਜਾਣਕਾਰੀ ਦੇਣਗੇ ਥੋੜੀ ਜੀ ਖੇਡਾਂ ਦੇ ਸਮਾਨ ਦੇ ਬਾਰੇ। ਭਾਈ ਸਤਿ ਸ਼੍ਰੀ ਅਕਾਲ ਜੀ।
ਭਾਈ ਸਤਿ ਸ਼੍ਰੀ ਅਕਾਲ ਜੀ। ਹੋਰ ਭਾਜੀ ਕੀ ਹਾਲ ਹੈ? ਠੀਕ ਠਾਕ ਵੀਰ ਜੀ?
ਬਹੁਤ ਠੀਕ ਹੈ ਜੀ, ਸਭ ਵਧੀਆ ਜੀ।
ਵਧੀਆ, ਸਭ ਠੀਕ ਹੈ? ਹਾਂਜੀ।
ਤੇ ਭਾਜੀ ਆਪਾਂ ਨੂੰ ਥੋੜੀ ਜਿਹੀ ਇਨਫੋਰਮੇਸ਼ਨ ਦਿਓ, ਜਿਹੜਾ ਤੁਸੀਂ ਸਮਾਨ ਆਪਾਂ ਇਹ ਰੱਖਿਆ ਹੋਇਆ ਤੇ ਇਹਦੇ ਬਾਰੇ ਥੋੜੀ ਥੋੜੀ ਇਨਫੋਰਮੇਸ਼ਨ ਸਾਨੂੰ ਜਾਣਕਾਰੀ ਜ਼ਰੂਰ ਦੇ ਦਿਓ ਇੱਕ ਵਾਰੀ ਵੀ ਇਹ ਸਟਾਰਟਿੰਗ ਰੇਂਜ ਕੀ ਆ ਤੇ ਆਪਾਂ ਨੂੰ ਕਿੱਥੋਂ ਕੁ ਤੱਕ ਐਂਡਿੰਗ ਰੇਂਜ ਜਿਹੜੀ ਇਹਦੀ ਮਿਲ ਜੂਗੀ।
ਦੇਖੋ ਜੀ, ਜਿਹੜਾ ਤਾਂ ਕੰਪਨੀ ਦੇ ਫੁੱਟਬਾਲ ਨੇ ਵੈਕਟਰ ਐਕਸ ਜਾਂਦਾ, ਇਹ ਸਟਾਰਟਿੰਗ ਹੋ ਜਾਂਦਾ 300 350 ਫੁੱਟਬਾਲ ਸਟਾਰਟ ਹੋ ਜਾਂਦਾ। ਇਹ ਅਪ ਟੂ 12 1300 1400 ਤੱਕ ਚੱਲ ਜਾਂਦਾ ਹੈ। ਇਹ ਤਾਂ ਕੁਆਲਿਟੀ ਆ ਗਈ, ਕੰਪਨੀ ਆ ਗਈ, ਬ੍ਰਾਂਡ ਆ ਗਿਆ ਜੀ, ਇੱਕ ਵੈਕਟਰ ਐਕਸ ਬ੍ਰਾਂਡ ਹੈ ਜੀ।
ਅੱਛਾ ਜੀ, ਇਹ ਬ੍ਰਾਂਡਡ ਹੈ ਕੋਸਕੋ ਤੇ ਇਹ ਵਿਕਟਰ ਇਹ।
ਕਾਸਕੋ ਵੈਕਟਰ ਐਕਸ, ਵੈਕਟਰ ਐਕਸ ਨੰਬਰ 1 ਇਸ ਟਾਈਮ ਜਾ ਰਿਹਾ ਜੀ। ਫਿਰ ਸਾਡੇ ਕੋਲ ਵਾਲੀਬਾਲ ਵੀ ਹੈਗੇ ਆ। ਵਾਲੀਬਾਲ ਵੀ ਸਟਾਰਟਿੰਗ 300 350 ਸਟਾਰਟ ਹੋ ਜਾਂਦਾ ਜੀ। ਇਹ ਵੀ ਰੇਂਜ ਚੱਲ ਜਾਂਦੀ ਹੈ ਕੋਈ ਆਪਣਾ 11 1200 ਰੁਪਏ ਤੱਕ ਚੱਲ ਜਾਂਦੀ ਰੇਂਜ।
ਅੱਛਾ ਜੀ, ਇਹ ਜਿਹੜੇ ਆ ਵਿਕਟਰ, ਇਹ ਫੁੱਟਬਾਲ ਹੈਗੇ ਆ ਤੇ ਇਧਰਲੇ ਪਾਸੇ ਵਾਲੀਬਾਲ ਹੈ।
ਇਹ ਫੁੱਟਬਾਲ ਹੈ ਜੀ, ਇਹ ਵਾਲੀਬਾਲ ਆ ਗਏ ਜੀ।
ਠੀਕ ਹੈ,
ਇੱਦਾਂ ਹੋਰ ਵੀ ਬੜੀ ਆਈਟਮਸ ਹੈਗੀਆਂ ਨੇ। ਫਿਟਨੈਸ ਜਿਮ ਬੈਗਸ ਆ ਜਾਂਦੇ ਹੈਗੇ ਆ, ਹੌਜ਼ਰੀ ਗੁੱਡਸ ਆ ਜਾਂਦੀ ਹੈਗੀਆਂ ਵੈਕਟਰ ਐਕਸ ਦੀਆਂ।
ਠੀਕ ਹੈ ਜੀ। ਇਹ ਵਿਕਟਰ ਦੀ ਹੀ ਸਾਰਾ ਆਪਣੇ ਕੋਲ ਰੱਖਿਆ ਸਾਰਾ।
ਹਾਂਜੀ, ਸਾਡੇ ਕੋਲ ਵਿਕਟਰ ਦਾ ਜੀ ਸਾਰਾ ਬ੍ਰਾਂਡ ਹੀ ਰੱਖੀਦਾ, ਕੁਆਲਿਟੀ ਹੈਗੀ ਸਾਡੇ ਕੋਲ ਸਾਰੀ।
ਓਕੇ ਜੀ, ਓਕੇ ਜੀ, ਓਕੇ। ਅੱਛਾ, ਇਹ ਬੈਗ ਬਹੁਤ ਸੋਹਣੇ ਪਏ ਆ ਵਾਲੇ ਜਿਮ ਵਾਲੇ ਬੈਗ ਤਾਂ ਨਾ।
ਹਾਂਜੀ,
ਬਿਲਕੁਲ ਜੀ, ਇਹ ਵਾਕਈ ਬਹੁਤ ਸੋਹਣਾ ਬੈਗ ਆ ਜੀ, ਦੇਖਣ ਨੂੰ ਵੀ ਕਿੰਨਾ ਲੁੱਕ ਵਾਈਜ਼ ਵੀ ਵਧੀਆ ਤੇ ਕੁਆਲਿਟੀ ਵਾਈਜ਼ ਵੀ। ਭਾਜੀ ਕਿਵੇਂ ਆ ਕੁਆਲਿਟੀ ਵਾਈਜ਼?
ਕੁਆਲਿਟੀ ਪੂਰੀ ਫੁੱਲ ਗਰੰਟੀ ਹੈ ਜੀ।
ਅੱਛਾ ਜੀ,
ਕੋਈ ਕੰਪਲੇਂਟ ਆਏ, ਕੋਈ ਦਿੱਕਤ ਆ ਜਾਏ, ਰਿਟਰਨੇਬਲ ਹੈ ਕੰਪਨੀ ਵੱਲੋਂ।
ਠੀਕ ਹੈ ਜੀ, ਠੀਕ ਆ। ਤੇ ਕੀ ਇਹਦਾ ਪ੍ਰਾਈਸ ਕੀ ਹੈ ਜੀ?
ਇਹ ਪ੍ਰਾਈਸ ਰੇਂਜ ਹੈਗੀ 250 300 ਦੀ ਰੇਂਜ ਦੇ ਵਿੱਚ।
ਬਸ।
ਹਾਂਜੀ,
ਵਾਹ ਜੀ ਵਾਹ, ਮੈਂ ਕਹੂੰਗਾ ਜੀ ਇਹ ਬਹੁਤ ਵਧੀਆ ਰੇਂਜ ਆ ਤੇ ਬਹੁਤ ਸੋਹਣਾ ਬੈਗ ਆ ਇਹ ਵਾਕਈ। ਤੇ ਇਧਰ sportswear ਵੀ ਰੱਖੇ ਹੋਏ ਨੇ ਭਾਜੀ ਉਹਨਾਂ ਨੇ।
ਬਿਲਕੁਲ ਸਪੋਰਟਸ ਵੇਅਰਸ ਵੀ ਹੈਗੀਆਂ ਜੀ। ਇਹ ਸਟ੍ਰੈਚੇਬਲ ਕੱਪੜੇ ਵਿੱਚ ਟੀ-ਸ਼ਰਟਸ ਹੈਗੀਆਂ ਨੇ, ਕਾਲਰ ਵਾਲੀਆਂ, ਵਿਦਆਊਟ ਕਾਲਰਸ, ਕੰਪਰੈਸ਼ਨਸ ਹੈਗੀਆਂ ਨੇ ਜਿਹੜੀਆਂ ਅੱਜ ਕੱਲ੍ਹ ਚੱਲਦੀਆਂ ਨੇ, ਲੈਗਿੰਗਸ ਦੇ ਲੇਡੀਜ਼ ਦੀਆਂ, ਸ਼ਾਰਟਸ ਹੈਗੀਆਂ ਨੇ, ਨਿੱਕਰਾਂ ਨੇ, ਟੋਟਲੀ ਰੇਂਜ ਹੈਗੀ ਹੈ ਪੂਰੀ ਫੁੱਲ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਡਰਾਈ ਫਿਟ ਵਗੈਰਾ ਵੀ ਮੈਂ ਦੇਖਿਆ ਲਿਖਿਆ ਉਹਦੇ ਉੱਪਰ।
ਬਿਲਕੁਲ ਡਰਾਈ ਫਿਟ ਵੀ ਹੈਗਾ ਜੀ ਸਾਰਾ, ਸਟ੍ਰੈਚੇਬਲ, ਲਾਈਕਰਾ, ਡਰਾਈ ਫਿਟ ਸਾਰਾ ਕੁਝ ਹੈਗਾ ਜੀ।
ਤੇ ਇਹਨਾਂ ਦੀ ਰੇਂਜ ਕੀ ਹੁੰਦੀ ਹੈ ਜੀ ਆਪਣੇ ਕੋਲ?
ਇਹ ਵੀ ਰੇਂਜ ਸਟਾਰਟਿੰਗ ਆਪਣੇ ਹੋ ਜਾਂਦੀ 400 450 ਸਟਾਰਟਿੰਗ ਹੈਗੀ ਹੈ ਜੀ।
ਅੱਛਾ ਜੀ,
ਇਹ ਅਪ ਟੂ ਚੱਲ ਜਾਂਦਾ ਕੋਈ 800 900 ਤੱਕ ਰੇਂਜ ਚੱਲ ਜਾਂਦੀ ਹੈਗੀ ਹੈ ਟੀ-ਸ਼ਰਟਸ ਦੀ।
ਠੀਕ ਹੈ ਜੀ, ਠੀਕ ਹੈ। ਤੇ ਦੋਸਤੋ ਇਧਰਲੇ ਪਾਸੇ ਹੁਣ ਆਪਾਂ ਜੇ ਗੱਲ ਕਰੀਏ ਤਾਂ ਨਾਲ ਦੀ ਨਾਲ ਫਿਟਨੈਸ ਦੇ ਰਿਲੇਟਡ ਵੀ ਸਮਾਨ ਪਿਆ, ਡੰਬਲ, ਜਿਹਦੇ ਨਾਲ ਤਕਰੀਬਨ ਅਸੀਂ ਘਰ ਦੇ ਵਿੱਚ ਬੈਠੇ ਬੈਠੇ ਹੀ ਹਰੇਕ ਐਕਸਰਸਾਈਜ਼ ਜਿਹੜੀ ਲਾ ਸਕਦੇ ਹਾਂ। ਤੇ ਇਹ ਵੀ ਇਹਨਾਂ ਦੇ ਕੋਲ ਬ੍ਰਾਂਡਡ ਹੀ ਜਿਹੜੇ ਡੰਬਲ ਜਿਹੜੇ ਉਹ ਪਏ ਨੇ, ਵੀਵਾ ਕੰਪਨੀ ਦੇ ਨੇ, ਕੈਲੀਫੋਰਨੀਆ ਬਾਹਰਲੀ ਕੰਪਨੀ ਹੈ ਇਹ USA ਦੀ। ਤੇ ਭਾਜੀ, ਕੀ ਇਹਨਾਂ ਦੀ ਰੇਂਜ ਹੈ ਜੀ ਸਟਾਰਟਿੰਗ?
ਦੇਖੋ ਜੀ, ਜਿਹੜਾ ਤਾਂ ਕੰਪਨੀ ਡੰਬਲ ਦੇ ਕੈਲੀਫੋਰਨੀਆ ਵੀਵਾ ਦੇ, ਇਹ ਸਟਾਰਟਿੰਗ ਰੇਂਜ ਹੋ ਜਾਂਦੀ 110 120 ਰੁਪਏ ਕਿਲੋ।
ਅੱਛਾ ਜੀ।
ਜਿਹੜੇ ਨਾਰਮਲ ਰੇਂਜ ਆ ਜਾਂਦੀ ਹੈ, ਉਹ 70 80 ਰੁਪਏ ਕਿਲੋ ਵੀ ਸਟਾਰਟ ਹੋ ਜਾਂਦਾ ਜੀ ਆਪਣਾ।
ਠੀਕ ਆ।
ਲੈਣਾ ਹੈ ਤੇ ਕੰਪਨੀ ਦੀ ਚੀਜ਼ ਲੈ ਕੇ ਜਾਓ ਵੀਵਾ ਦੀ। ਬੈਸਟ ਹੈ।
ਤੇ ਇਹਦਾ ਫਰਕ ਰਹੂਗਾ, ਰਬੜ ਦਾ ਫਰਕ ਹੁੰਦਾ ਜੀ?
ਬਿਲਕੁਲ ਜੀ ਬਿਲਕੁਲ, ਨਾਲ ਕੰਪਨੀ ਗਾਰੰਟੀ ਵੀ ਦਿੰਦੀ ਹੈਗੀ ਹੈ 1 ਸਾਲ ਦੀ। ਕੋਈ ਡੰਬਲ ਖਰਾਬ ਹੋਇਆ, ਕੁਛ ਹੋਇਆ, ਲਿਆਓ ਵਾਪਸ, ਡੰਬਲ ਰਿਪੇਅਰੇਬਲ ਜਾਂ ਨਵਾਂ ਵੀ ਰਿਪਲੇਸ ਕਰ ਦਿੰਦੀ ਕੰਪਨੀ।
ਠੀਕ ਹੈ ਜੀ, ਠੀਕ ਆ। ਹੋਰ ਭਾਜੀ, ਕਿਹੜਾ ਕਿਹੜਾ ਸਮਾਨ ਆਪਣੇ ਕੋਲ ਖੇਡਾਂ ਦੇ ਰਿਲੇਟਡ ਪਿਆ ਜੀ?
ਆਪਣੇ ਕੋਲ ਹਰ ਆਈਟਮ ਹੈਗੀ ਹੈ ਜੀ, badminton rackets, tennis balls,
ਕ੍ਰਿਕਟ। ਅੱਛਾ ਜੀ। ਤੇ
shuttlecocks, cricket bat ਦਾ ਸਾਰਾ ਸਮਾਨ ਹੈਗਾ ਜੀ ਆਪਣੇ ਕੋਲ।
ਠੀਕ ਆ, ਜਿਹੜੇ ਆਪਣੇ ਲੈਗ ਪੈਡ ਹੁੰਦੇ ਆ, ਇਹ ਵੀ?
ਲੈਗ ਪੈਡਸ, ਇਹ ਵੀ ਕੰਪਨੀ ਦੇ ਐਸਐਸ ਦੇ ਹੈਗੇ ਜੀ ਆਪਣੇ ਕੋਲ।
ਅੱਛਾ ਜੀ। ਕੀ ਇਹਨਾਂ ਦੀ ਕੀ ਰੇਂਜ ਹੁੰਦੀ ਹੈ, ਸਟਾਰਟਿੰਗ ਰੇਂਜ?
ਟੋਟਲੀ ਐਸਐਸ ਦੀ ਕੁਆਲਿਟੀ ਹੈ। ਇਹ ਐਸਐਸ ਕ੍ਰਿਕਟ ਬੈਟ ਸਟਾਰਟਿੰਗ ਹੋ ਜਾਂਦੀ ਕੋਈ ਅਬਾਊਟ ਲੈ ਕੇ ਚਲੋ 11 1200 ਸ਼ੁਰੂ ਹੋ ਜਾਂਦਾ ਜੀ। ਇਹ ਚੱਲ ਜਾਂਦਾ 60 70 ਹਜ਼ਾਰ ਰੁਪਏ ਤੱਕ ਚੱਲ ਜਾਂਦਾ ਜੀ ਕ੍ਰਿਕਟ ਬੈਟ।
ਅੱਛਾ ਜੀ। ਠੀਕ ਹੈ ਜੀ, ਠੀਕ।
ਇੰਗਲਿਸ਼ ਵਿਲੋ ਦਾ।
ਇਹ jalandhar ਦੇ ਵਿੱਚ ਹੀ ਤਿਆਰ ਹੁੰਦਾ ਸਾਰਾ ਨਾ ਸਮਾਨ ਇਹ?
ਬਿਲਕੁਲ, jalandhar ਜੀ, jalandhar.
ਠੀਕ ਹੈ, ਠੀਕ ਹੈ। ਤੇ ਮਤਲਬ ਇਹ ਆਪਾਂ ਆਪਣੀ ਜਿੱਦਾਂ ਕਿ ਅਲਫਾ ਦੇ ਆਪਣੇ ਕੋਲ ਹਾਕੀ ਦੀਆਂ ਜਿਹੜੀਆਂ ਸਟਿਕਸ ਪਈਆਂ ਨੇ, ਇਹ ਆਪ ਤਿਆਰ ਕਰਵਾ ਸਕਦੇ ਆ weight ਦੇ ਅਕੋਰਡਿੰਗ ਜਾਂ ਇੱਦਾਂ ਹੀ ਬਣੀ ਹੁੰਦੀ ਆ ਮਤਲਬ?
ਇਹ ਕੰਪਨੀ ਦੀਆਂ ਬਣੀਆਂ ਆਉਂਦੀਆਂ ਨੇ, ਸਾਰੇ weight ਹੁੰਦੇ ਉਹਦੇ ਵਿੱਚ, ਲਾਈਟ, ਮੀਡੀਅਮ, ਹੈਵੀ, ਤੇ ਸਾਈਜ਼ਸ ਹੁੰਦੇ ਸਾਰੇ 37 ਇੰਚ, 36 ਇੰਚ, 38 ਇੰਚ, ਸਾਰੇ ਸਾਈਜ਼ ਹੈਗੇ ਆ।
ਠੀਕ ਹੈ ਜੀ। ਠੀਕ ਆ, ਠੀਕ ਆ ਸਰ। ਤੇ ਇਹ ਆ ਕੀ ਕਾਰਬਨ ਦੀ ਬਣੀ ਹੋਈ ਹੈ ਇਹ?
ਕਾਰਬਨ ਦੀ ਆ ਜੀ, ਇਹ ਕਾਰਬਨ ਦੀ ਹਾਕੀ ਸਟਿਕਸ ਨੇ।
ਓਕੇ ਜੀ, ਓਕੇ, ਸਾਰੀਆਂ ਹੀ?
ਸਾਰੀਆਂ ਕਾਰਬਨ।
ਠੀਕ ਆ, ਠੀਕ ਆ, ਠੀਕ ਆ।
ਅੱਜ ਕੱਲ੍ਹ ਚੱਲਦਾ ਹੀ ਕਾਰਬਨ ਹੈ ਜੀ ਸਾਰਾ।
ਠੀਕ ਆ ਜੀ। ਤੇ ਇਹ ਜਿਹੜੀ ਕਾਰਬਨ ਦੀਆਂ ਹਾਕੀ ਸਟਿਕਸ, ਮਤਲਬ ਕਹਿ ਲਓ ਕਿ ਵਰਲਡ ਸਟੈਂਡਰਡ ਦੀਆਂ ਜਿਹੜੀਆਂ ਹਾਕੀ ਸਟਿਕਸ ਨੇ, ਇਹ ਭਾਜੀ ਉਹਨਾਂ ਦੇ ਕੋਲ ਇੱਥੇ ਅਵੇਲੇਬਲ ਨੇ। ਤੇ ਇੱਧਰ ਬੱਚਿਆਂ ਦੇ ਜਿਹੜੇ ਸਕੇਟਸ ਨੇ, ਇਹ ਪਏ ਨੇ ਇੱਥੇ, ਜਿਹੜਾ ਕਿ ਅੱਜ ਕੱਲ੍ਹ ਕਾਫੀ ਟ੍ਰੈਂਡ ਚੱਲਦਾ। ਜਦੋਂ ਵਧੀਆ ਸਕੂਲ ਦੇ ਵਿੱਚ ਬੱਚਾ ਪੜ੍ਹਦਾ ਤਾਂ ਉਹਨਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਸਕੇਟਸ ਜਿਹੜੇ ਆ ਉਹ ਸਿਖਾਏ ਜਾਂਦੇ ਆ ਉਹਨਾਂ ਨੂੰ। ਬਾਕੀ ਟੇਬਲ ਟੈਨਿਸ ਤੋਂ ਲੈ ਕੇ ਹਰੇਕ ਤਰ੍ਹਾਂ ਦਾ ਜਿਹੜਾ ਇਹਨਾਂ ਦੇ ਕੋਲ, ਭਾਜੀ ਉਹਨਾਂ ਕੋਲ ਸਮਾਨ ਇੱਥੇ ਅਵੇਲੇਬਲ ਆ। ਤੇ ਇਹ ਸ਼ੂਜ਼ ਸਕੇਟਸ ਵਾਲੇ ਜਿਹੜੇ ਨੇ, ਇਹ ਵੀ ਪਏ ਨੇ। ਭਾਜੀ, ਇਹ ਕੇਸ ਰੇਂਜ ਤੋਂ ਜਿਹੜੇ ਸਟਾਰਟ ਹੋ ਜਾਂਦੇ ਨੇ?
ਇਹ ਸਟਾਰਟਿੰਗ ਹੋ ਜਾਂਦੀ ਕੋਈ 650 700 ਸਟਾਰਟ ਹੋ ਜਾਂਦਾ ਹੈ।
ਅੱਛਾ,
ਇਹ ਅਪ ਟੂ ਚੱਲ ਜਾਂਦਾ 7-8 ਹਜ਼ਾਰ ਤੱਕ ਚੱਲ ਜਾਂਦਾ ਜੀ ਸਕੇਟਸ। ਇਹ ਵੀ ਸਾਡੇ ਕੰਪਨੀ ਦੇ ਨੇ, ਵੀਵਾ ਦੇ ਨੇ ਵੀ।
ਓਕੇ ਜੀ, ਓਕੇ। ਤੇ ਜਿਹੜੇ ਬੱਚਿਆਂ ਨੂੰ ਕਿਹੜੇ ਰეკਮੈਂਡ ਕਰਦੇ ਹੋ ਤੁਸੀਂ, ਜਿੱਦਾਂ ਜਿਹੜਾ ਹਾਲੇ ਬਿਗਨਰ ਆ, ਬਿਲਕੁਲ ਸਿੱਖ ਰਿਹਾ ਵਾ?
ਬਿਗਨਰ ਉਹਦੇ ਵਿੱਚ ਸ਼ੂਜ਼ ਵਾਲਾ ਤੇ 4 ਵੀਲ ਕੁਆਡਸ ਵਾਲਾ ਬੈਸਟ ਹੈਗਾ ਜੀ ਇਸ ਟਾਈਮ।
ਠੀਕ ਹੈ ਜੀ। ਪਿਆ ਆਪਣੇ ਕੋਲ ਉਹਦੇ ਨਾਲ ਦਾ ਕੋਈ?
ਹਾਂਜੀ, ਲੋ ਸ਼ੋਰ ਹੈ, ਉਹ ਵੀ ਦਿਖਾ ਦਿੰਦੇ ਆ।
ਬਹੁਤ ਵੈਰਾਈਟੀ ਆ ਸਕੇਟਸ ਦੀ ਭਾਜੀ ਉਹਨਾਂ ਦੇ ਕੋਲ ਵੀ, ਦੇਖੋ। ਵਾਹ ਜੀ ਵਾਹ, ਬਹੁਤ ਵਧੀਆ, ਬਹੁਤ ਵਧੀਆ। ਇਹਦਾ ਕੀ ਰੇਟ ਹੈ ਜੀ?
ਭਾਜੀ, ਇਹਦਾ ਕੀ ਰੇਟ ਹੈ?
ਇਹ ਜਿਵੇਂ ਸਕੇਟਸ ਹੈਗਾ ਜੀ, ਉਹ 650 700 ਰੁਪਏ ਦੀ ਦਾ ਸਕੇਟਸ ਹੈਗਾ ਜੀ ਇਹ ਵਾਲਾ।
ਇਹ ਸ਼ੂਜ਼ ਇਹਦੇ ਉੱਪਰ ਮਤਲਬ ਟਿਕ ਜਾਂਦੇ ਆ।
ਅਜੇ ਕੋਈ ਐਡਜਸਟੇਬਲ ਸਕੇਟਸ ਹੈਗੇ ਆ, ਇਹ ਬੱਚਿਆਂ ਵਾਸਤੇ ਬੈਸਟ ਹੈ। ਐਡਜਸਟੇਬਲ ਅਪ ਡਾਊਨ ਜਿੰਨਾ ਮਰਜ਼ੀ ਕਰ ਲਓ, ਵਧਾ ਘਟਾ ਲਓ।
ਤੇ ਇਧਰਲੇ ਪਾਸੇ ਜਿਹੜੇ ਅਗਰ ਵੀਅਰਸ ਦੀ ਗੱਲ ਕਰੀਏ, ਸਪੋਰਟਸ ਵੀਅਰਸ ਦੀ, ਤਾਂ ਦੇਖੋ ਕਿੰਨੇ ਸੋਹਣੇ ਆ ਜਿਹੜੇ ਪਏ ਨੇ ਆਪਣੇ ਕੋਲ ਪਜਾਮੇ ਜਿਹੜੇ ਨੇ। ਖੜੇ ਹੋਏ। ਵਾਹ ਜੀ ਵਾਹ। ਤੇ ਇਹ ਵੀ ਵੈਕਟਰ ਕੰਪਨੀ ਦਾ ਨਾ? ਵੈਕਟਰ ਕੰਪਨੀ ਦਾ ਇਹ? ਅੱਛਾ, ਠੀਕ ਆ, ਦਿਖਾਓ ਇਹਨੂੰ।
ਆਰੇ ਵੈਕਟਰ।
ਠੀਕ ਆ ਜੀ, ਠੀਕ ਆ, ਬਹੁਤ ਵਧੀਆ। ਤੇ ਇਧਰਲੇ ਪਾਸੇ ਸੈਂਡੋ ਟਾਈਪ ਇੱਕ ਜਿਹੜੀ ਟੀ-ਸ਼ਰਟ ਹੁੰਦੀ ਆ, ਉਹ ਵਾਲੀ ਵੀ ਇੱਥੇ ਭਾਜੀ ਉਹਨਾਂ ਕੋਲ ਤੋਂ ਹਰੇਕ ਤਰ੍ਹਾਂ ਦਾ ਜਿਹੜਾ ਸਮਾਨ ਆਪਾਂ ਇੱਥੋਂ ਲੈ ਸਕਦੇ ਹਾਂ ਜੀ। ਸੋ ਇਹ ਵਾਲੇ ਬੱਚਿਆਂ ਦੇ ਸਟਾਰਟਿੰਗ ਵਾਸਤੇ ਜਿਹੜੇ ਸਕੇਟਸ ਨੇ, ਉਹ ਆਪਾਂ ਇੱਥੋਂ ਲੈ ਸਕਦੇ ਹਾਂ। ਤੇ ਇੱਧਰ ਬਾਬਾ ਜੀ ਹੁਣੀ ਬੈਠੇ ਨੇ। ਇੱਧਰ ਦੇਖੋ, ਘਰ ਵਾਸਤੇ ਐਕਸਰਸਾਈਜ਼ ਦੀ ਮਸ਼ੀਨ ਲੈਣ ਆਏ ਨੇ ਇਹ, ਤੇ ਕਿਉਂਕਿ ਗੋਡਿਆਂ ਦੀ ਐਕਸਰਸਾਈਜ਼ ਜਿਹੜੀ ਆ ਉਹ ਕਰਨੀ ਹੁੰਦੀ ਆ ਤਾਂ ਮੂਵਮੈਂਟ ਜ਼ਰੂਰੀ ਆ, ਤੇ ਘਰ ਦੇ ਵਿੱਚ ਹੀ ਆਪਾਂ ਇਹ ਛੋਟੀ ਜਿਹੀ ਮਸ਼ੀਨ ਕੋਈ ਰੱਖ ਸਕਦੇ ਆ, ਜਿਹਦੇ ਨਾਲ ਜਿਹੜੀ ਮੋਬਿਲਿਟੀ ਆ ਆਪਣੇ ਨੀਜ਼ ਦੀ, ਗੋਡਿਆਂ ਦੀ ਜਿਹੜੀ ਉਹ ਬਣੀ ਰਹਿੰਦੀ ਆ। ਤੇ ਕਿਆ ਬਾਤਾਂ ਜੀ, ਵਾਹ ਜੀ ਵਾਹ, ਬਹੁਤ ਵਧੀਆ। ਘਰੇ ਬੈਠੇ ਹੀ ਅਸੀਂ ਆਪਣੀ ਸਿਹਤ ਦਾ ਧਿਆਨ ਰੱਖ ਸਕਦੇ ਹਾਂ।
ਜਿੰਨਾ ਟਾਈਟ ਕਰਨਾ ਕਰ ਲਓ, ਜਿੰਨਾ ਲੂਜ਼ ਕਰਨਾ ਲੂਜ਼ ਕਰ ਲਓ। ਬਾਅਦ ਕਰ ਲਓ, ਕੁਰਸੀ ਤੇ ਬੈਠੋ। ਜੋ ਥੋੜੀ ਹੌਲੀ ਉੱਚੀ ਬੈਠੋਗੇ ਨਾ ਤੇ ਇੰਨੇ ਗੋਡੇ ਨਹੀਂ ਹੋਣਗੇ। ਜੋ ਸੀਟ ਥੋੜੀ ਉੱਚੀ ਹੋਏਗੀ ਨਾ, ਤਾਂ ਵਜਨ ਪੂਰਾ ਥੱਲੇ।
ਸੋ ਇਹ ਛੋਟਾ ਜਿਹਾ ਸਾਈਕਲ ਜਿਹੜਾ ਆਪਾਂ ਘਰੇ ਆਰਾਮ ਨਾਲ ਜੇ ਕਿਸੇ ਇੱਕ ਛੋਟੇ ਜਿਹੇ ਕਮਰੇ ਦੇ ਵਿੱਚ ਵੀ ਰੱਖ ਕੇ ਆਪਣੀ ਐਕਸਰਸਾਈਜ਼ ਕਰ ਸਕਦੇ ਹਾਂ। ਤੇ ਇੱਧਰਲੇ ਪਾਸੇ ਬਿਲਕੁਲ ਸੋ ਬਹੁਤ ਸਾਰਾ ਸਮਾਨ ਆ ਜੀ ਇੱਥੇ, ਤੇ ਥੋੜੀ ਜਿਹੀ ਆਪਾਂ ਨੂੰ ਰੇਂਜ ਵੀ ਭਾਜੀ ਉਹਨਾਂ ਨੇ ਦੱਸਤੀ ਆ। ਤੇ ਹੁਣ ਆਪਾਂ ਚੱਲਦੇ ਆ ਜੀ ਇੱਧਰਲੇ ਪਾਸੇ ਆ ਜਾਓ। ਇੱਧਰ ਟ੍ਰੈਡਮਿਲ ਦੀ ਗੱਲ ਕਰੀ ਆ, ਪਹਿਲਾਂ ਸ਼ੂਜ਼ ਦੀ ਦੇਖ ਲਈ ਆਪਾਂ। ਸ਼ੂਜ਼ ਜਿਹੜੇ ਬਹੁਤ ਸੋਹਣੇ ਪਏ ਨੇ ਇੱਥੇ, ਤੇ ਇਹਦੇ ਬਾਰੇ ਗੱਲ ਕਰਦੇ ਆ ਭਾਜੀ ਉਹਨਾਂ ਦੇ ਨਾਲ। ਭਾਜੀ, ਇਹ ਜਿਹੜੇ ਸ਼ੂਜ਼ ਆ, ਇਹ ਕਿਹੜੀ ਕਿਹੜੀ ਗੇਮ ਦੇ ਵਿੱਚ ਆਪਾਂ ਯੂਜ਼ ਕਰ ਸਕਦੇ ਆ?
ਇਹ ਜੀ ਸਾਡੇ ਕੋਲ ਸਾਰੀਆਂ ਗੇਮਸ ਵਾਸਤੇ ਹੈਗੇ ਆ, ਬੈਡਮਿੰਟਨ ਸ਼ੂਜ਼ ਹੈਗੇ ਆ, ਵਾਲੀਬਾਲ ਸ਼ੂਜ਼, ਫੁੱਟਬਾਲ ਸ਼ੂਜ਼, ਇਹ ਵੀ ਸਾਰੇ ਬ੍ਰਾਂਡਡ ਹੀ, ਵੈਕਟਰ ਐਕਸੈਸ ਸਾਰੇ ਸਾਡੇ ਕੋਲ ਆਪਣੇ ਕੋਲ ਹੈਗੇ ਆ। ਟੋਟਲੀ ਫੁੱਲ ਰੇਂਜ ਹੈਗੀ ਆ। ਸਟੱਡਸ ਹੋ ਗਏ, ਸਪਾਈਕਸ ਹੋ ਗਏ, ਕ੍ਰਿਕਟ ਦੇ ਸਪਾਈਕਸ ਹੈਗੇ ਜੇ, ਐਵਰੀਥਿੰਗ।
ਠੀਕ ਹੈ ਜੀ। ਤੇ ਇਹਨਾਂ ਦੀ ਸਟਾਰਟਿੰਗ ਰੇਂਜ?
ਇਹ ਸਟਾਰਟਿੰਗ ਰੇਂਜ ਹੋ ਜਾਂਦੀ ਆਪਣੇ ਕੋਲ 750 800 ਸਟਾਰਟ ਹੋ ਜਾਂਦਾ ਜੀ।
ਤੇ ਵਧੀਆ ਗਾਰੰਟੀ ਹੁੰਦੀ ਇਹਨਾਂ ਦੀ ਕੋਈ?
ਗਾਰੰਟੀ 1 ਇਅਰ ਦੀ ਵਾਰੰਟੀ ਦਿੰਦੀ ਹੈ ਕੰਪਨੀ।
ਸੋ ਇਹ ਬਹੁਤ ਸੋਹਣੇ ਜਿਹੜੇ ਸ਼ੂਜ਼ ਨੇ ਵੀ ਇਹ 7-800 ਰੁਪਏ ਤੋਂ ਲੈ ਕੇ ਜਿਹੜੀ ਉਹ ਸਟਾਰਟਿੰਗ ਰੇਂਜ ਆ, ਤੇ ਅੱਗੇ ਆਪਣੀ ਅਕੋਰਡਿੰਗ ਚੋਇਸ ਜਿਹੜੀ ਆਪਣੀ ਕਿੱਥੋਂ ਤੱਕ ਆਪਾਂ ਲੈਣੇ ਚਾਹੁੰਦੇ ਆ ਸ਼ੂਜ਼।
ਤੇ ਇਧਰਲੇ ਪਾਸੇ ਸਭ ਤੋਂ ਮੇਰੀ ਜਿਹੜੀ ਫੇਵਰੇਟ ਹੁੰਦੀ ਆ, ਜਿਹੜੀ ਮਸ਼ੀਨ ਘਰੇ ਹਮੇਸ਼ਾ ਹੋਣੀ ਚਾਹੀਦੀ ਆ, ਉਹ ਹੁੰਦੀ ਹੈ ਜੀ ਟ੍ਰੈਡਮਿਲ। ਤੇ ਇਹਨਾਂ ਦੇ ਕੋਲ ਭਾਜੀ ਹੁਣ ਕੋਲ ਵੀਵਾ ਦੀਆਂ ਟ੍ਰੈਡਮਿਲਸ ਜਿਹੜੀਆਂ ਉਹ ਹੁੰਦੀਆਂ ਨੇ। ਤੇ ਦੇਖੋ ਤੁਸੀਂ ਕੁਆਲਿਟੀ ਚੈੱਕ ਕਰੋ, ਕਿਉਂਕਿ ਮੈਂ ਖੁਦ ਯੂਜ਼ ਕੀਤੀ ਹੋਈ ਆ ਤੇ ਬੜੀ ਵਧੀਆ, ਮੈਨੂੰ ਤਾਂ 5-6 ਸਾਲ ਹੋ ਗਏ ਰੈਗੂਲਰ ਯੂਜ਼ ਕਰਦੇ ਨੂੰ ਇਹਨੂੰ, ਤੇ ਬਹੁਤ ਵਧੀਆ ਚੱਲਦੀ ਆ ਇਹ ਵਾਲੀ ਮਸ਼ੀਨ। ਤੇ ਨਾਲੇ ਭਾਜੀ ਉਹਨਾਂ ਨੂੰ ਪੁੱਛਦੇ ਆਪਾਂ ਵੀ ਕਿਹੜਾ ਕਿਹੜਾ ਧਿਆਨ ਰੱਖਣਾ ਚਾਹੀਦਾ ਕਿ ਅਗਰ ਆਪਾਂ ਇੱਕ ਟ੍ਰੈਡਮਿਲ ਖਰੀਦਦੇ ਆ ਤਾਂ ਕਿਹੜੀਆਂ ਚੀਜ਼ਾਂ ਧਿਆਨ ਵਿੱਚ ਰੱਖ ਕੇ ਸਾਨੂੰ ਉਹ ਟ੍ਰੈਡਮਿਲ ਖਰੀਦਣੀ ਚਾਹੀਦੀ ਆ।
ਇਹ ਟ੍ਰੈਡਮਿਲਸ ਹੁੰਦੀ ਹੈ ਜੀ, ਇਹ ਦੋ ਤਰ੍ਹਾਂ ਦੀ ਹੁੰਦਾ ਹੈ, AC motor, DC motors.
Okay ਜੀ,
AC motors are the best. ਇਹ ਕੰਪਨੀ ਦਿੰਦੀ 5 ਸਾਲ ਦੀ ਵਾਰੰਟੀ ਦਿੰਦੀ ਹੈ ਏਸੀ ਮੋਟਰਸ ਤੇ, ਡੀਸੀ ਮੋਟਰਸ ਤੇ 2 ਇਅਰਸ ਦੀ ਵਾਰੰਟੀ ਹੈ ਜੀ।
ਠੀਕ।
ਤੇ ਜਿਹੜੀ ਏਸੀ ਮੋਟਰ ਹੈ, ਅਸੀਂ ਰੈਗੂਲਰ ਚਲਾ ਸਕਦੇ ਹਾਂ 10-12 ਘੰਟੇ ਵੀ।
ਉਹ ਮਤਲਬ ਜੇ ਅਗਰ ਜਿਮ ਦੇ ਵਿੱਚ ਆਪਾਂ ਜਾਣਾ ਹੋਵੇ ਤਾਂ ਉਹਦੇ ਵਾਸਤੇ ਉਹ ਰეკਮੈਂਡ ਕਰੋਗੇ ਜਾਂ ਘਰ ਵਾਸਤੇ ਵੀ?
ਘਰ ਵਾਸਤੇ ਵੀ ਹੁਣ ਆ ਗਈਆਂ ਜੀ ਏਸੀ ਮੋਟਰਸ। ਕੋਈ ਵੀਵਾ ਨੇ ਸਟਾਰਟ ਕਰ ਦਿੱਤੀਆਂ ਹੋਈਆਂ, ਏਸੀ ਮੋਟਰਸ ਵੀ ਸਟਾਰਟ ਕਰ ਦਿੱਤੀਆਂ ਹੁਣ।
ਅੱਛਾ ਜੀ, ਘਰ ਵਾਸਤੇ ਵੀ ਆ। ਠੀਕ ਹੈ ਜੀ, ਠੀਕ ਹੈ, ਠੀਕ ਹੈ।
ਬਹੁਤ ਸਹੀ ਰੇਂਜ ਦੇ ਵਿੱਚ ਸਟਾਰਟ ਕੀਤੀਆਂ, ਕੋਈ 35-40 ਹਜ਼ਾਰ ਤੋਂ ਸਟਾਰਟ ਹੋ ਜਾਂਦੀ ਹੈ।
ਕਿਉਂਕਿ ਜਦੋਂ ਮੈਂ ਲਈ ਸੀ ਅੱਜ ਤੋਂ 5-6 ਸਾਲ ਪਹਿਲਾਂ ਲਈ ਸੀ, ਉਦੋਂ ਡੀਸੀ ਮੋਟਰ ਹੀ ਤੁਸੀਂ ਦਿੱਤੀ ਸੀ ਮੈਨੂੰ।
ਪਹਿਲੇ ਡੀਸੀ ਮੋਟਰਸ ਆਉਂਦੇ ਆ, ਹੁਣ ਕੰਪਨੀ ਨੇ ਲਾਂਚ ਕਰਤੀਆਂ, ਏਸੀ ਮੋਟਰਸ ਵੀ ਲਾਂਚ ਕਰ ਦਿੱਤੀਆਂ ਹੋਈਆਂ ਜੀ।
ਓਕੇ ਜੀ, ਓਕੇ।
ਇਹ ਵੀ ਹੁਣ 2-2.5 ਸਾਲ ਤੋਂ ਆਉਂਦੀ ਹੈ ਜੀ ਹੁਣ।
ਅੱਛਾ ਜੀ, ਇਹਦੀ ਸਟਾਰਟਿੰਗ ਜਿਹੜੀ ਆ ਕਿੱਥੋਂ ਹੋ ਜਾਂਦੀ ਆ ਰੇਂਜ?
ਇਹ ਸਟਾਰਟਿੰਗ ਹੋ ਜਾਂਦੀ ਆਪਣੀ 18-19 ਹਜ਼ਾਰ ਤੋਂ ਸਟਾਰਟ ਹੋ ਜਾਂਦੀ ਡੀਸੀ ਮੋਟਰਸ। ਜਿਹੜੀ ਏਸੀ ਮੋਟਰ ਇਹ ਸਟਾਰਟਿੰਗ ਹੋ ਜਾਂਦੀ 30-32 ਹਜ਼ਾਰ ਤੋਂ ਉੱਪਰ ਉੱਪਰ ਜੀ।
ਅੱਛਾ ਜੀ, ਠੀਕ ਹੈ ਜੀ। ਦੋਨਾਂ 'ਚ ਕੀ ਫਰਕ ਹੁੰਦਾ ਜੀ ਏਸੀ ਤੇ ਡੀਸੀ ਮੋਟਰ ਦੇ ਵਿੱਚ, ਡਿਊਰੇਬਿਲਟੀ ਕਿ ਕੀ?
ਏਸੀ ਡਿਊਰੇਬਿਲਟੀ ਏਸੀ ਮੋਟਰ ਹੈ ਜੀ, ਏਸੀ ਮੋਟਰ ਲਾਈਫ ਬਹੁਤ ਹੁੰਦੀ ਹੈ।
ਅੱਛਾ ਜੀ, ਓਕੇ
ਏਸੀ ਮੋਟਰ ਕੀ 5 ਇਅਰਸ ਵਾਰੰਟੀ ਦੇ ਰਹੀ ਹੈ ਕੰਪਨੀ ਨਾਲ।
ਜੀ।
ਇਹ ਨਾਲੇ ਕੰਪਨੀ ਦੀ ਵੀਵਾ ਦੀ ਆ ਗਈਆਂ, ਬੈਸਟ ਹੈ ਜੀ ਟ੍ਰੈਡਮਿਲਸ।
ਤੇ ਇਹਨਾਂ ਦਾ ਜਿਹੜਾ ਸਪੇਅਰ ਪਾਰਟ ਵਗੈਰਾ ਫਿਰ ਉਹ ਮਿਲ ਜਾਂਦਾ?
ਬਿਲਕੁਲ ਮਿਲ ਜਾਂਦਾ ਜੀ, ਕੰਪਨੀ ਪ੍ਰੋਵਾਈਡ ਕਰਦੀ ਹੈ। ਕੰਪਨੀ ਸਰਵਿਸ ਸੈਂਟਰ ਤੇ ਕਾਲ ਕਰੋ, ਕੰਪਨੀ ਦੇਗੀ ਸਰਵਿਸ ਦਿੰਦੀ ਪੂਰੀ ਕੰਪਨੀ ਜੀ, ਨਾਲ ਪੂਰਾ ਸਾਥ ਦਿੰਦੀ ਹੈ ਕੰਪਨੀ।
ਅੱਛਾ ਜੀ, ਠੀਕ ਹੈ। ਤੇ ਇਹ ਸਾਈਜ਼ ਵਿੱਚ ਵੀ ਵੱਡੀਆਂ ਛੋਟੀਆਂ ਪਈਆਂ ਨੇ, ਇਹਨਾਂ ਦਾ ਕੀ ਲੌਜੀਕ ਹੁੰਦਾ ਜੀ ਇਹ ਸਾਈਜ਼?
ਇਹ ਵੀ ਯੂਜ਼ਰ ਵੇਟ ਦੇ ਹਿਸਾਬ ਨਾਲ ਹੈ ਜੀ। ਇਹ ਯੂਜ਼ਰ ਵੇਟ 80-90 ਕਿਲੋ ਹੈਗਾ ਹੈ, ਫਿਰ ਤਾਂ ਸਟਾਰਟਿੰਗ ਮਿਲ ਜਾਂਦੀ ਹੈ 20-25 ਹਜ਼ਾਰ ਤੋਂ।
ਅੱਛਾ ਜੀ,
ਜੇ ਯੂਜ਼ਰ ਵੇਟ ਸਾਡਾ 130-40 ਕਿਲੋ ਹੈ ਤੇ ਫਿਰ ਆਪਣੇ ਨੂੰ ਆ ਜਾਂਦੀ 30-35 ਹਜ਼ਾਰ ਤੋਂ ਉੱਪਰ ਉੱਪਰ ਲੈਣੀ ਚਾਹੀਦੀ ਹੈ ਜੀ।
ਅੱਛਾ ਜੀ। ਤੇ ਉਹਦੇ ਵਿੱਚ ਆਪਾਂ ਨੂੰ ਮੋਟਰ ਦੀ ਪਾਵਰ ਦੇ ਅਕੋਰਡਿੰਗ ਹੈ ਨਾ, weight ਦੇ ਅਕੋਰਡਿੰਗ ਫਰਕ।
ਬਿਲਕੁਲ ਬਿਲਕੁਲ ਬਿਲਕੁਲ, ਵੇਟ ਦੇ ਅਕੋਰਡਿੰਗ ਫਿਰ ਮੋਟਰ ਉਨੀ ਹੈਵੀ ਲੈਣੀ ਚਾਹੀਦੀ ਹੈਗੀ ਹੈ, ਉਨੀ ਲਾਈਫ ਵੱਧ ਜਾਂਦੀ ਹੈ ਫਿਰ ਚੀਜ਼ ਦੀ।
ਠੀਕ ਹੈ ਜੀ, ਠੀਕ ਹੈ, ਠੀਕ। ਹੋਰ ਕੋਈ ਧਿਆਨ ਰੱਖਣ ਯੋਗ ਗੱਲ ਟ੍ਰੈਡਮਿਲ ਖਰੀਦਣ ਲੱਗਿਆ?
ਮੈਂ ਸਾਈਕਲਸ ਵੀ ਦਿਖਾਣਾ ਜੀ ਤੁਹਾਨੂੰ, ਆਓ ਆਓ ਜੀ।
ਜੀ, ਚਲੋ। ਸੋ ਇੱਧਰਲੇ ਪਾਸੇ ਜਿਹੜੇ ਸਾਈਕਲ ਆਪਾਂ ਘਰੇ ਰੱਖ ਸਕਦੇ ਹਾਂ ਆਪਣੇ ਰੂਮ ਦੇ ਵਿੱਚ ਵੀ ਐਕਸਰਸਾਈਜ਼ ਕਰਨ ਲਈ, ਤਾਂ ਕਿ ਆਪਣੇ ਜਿਹੜੇ ਗੋਡੇ ਤੇ ਜਿਹੜੀਆਂ ਲੈਗਜ਼ ਨੇ, ਯੋਗਾ ਮੈਟਸ ਵਗੈਰਾ, ਇਹ ਸਾਰੇ ਚੱਲਦੇ ਰਹਿਣ ਜੀ।
ਯੋਗਾ ਮੈਟਸ ਵੀ ਹੈਗੇ ਆ ਜੀ।
ਤੇ ਇਹਨਾਂ ਦੀ ਕੀ ਰੇਂਜ ਆ ਸਰ?
ਐਕਸਰਸਾਈਜ਼ ਸਟਾਰਟ ਹੋ ਜਾਂਦਾ ਜੀ ਕੋਈ 5000 ਤੋਂ ਸਟਾਰਟਿੰਗ ਹੋ ਜਾਂਦੀ ਹੈ ਜੀ। ਇਹ ਆਪ
5000 ਵਾਲਾ ਕਿਹੜਾ ਜੀ, ਪਹਿਲਾਂ ਮੈਨੂੰ ਦਿਖਾਓ।
5000 ਦੀ ਰੇਂਜ ਆ ਗਈ।
ਇਹ ਨਾਲੇ ਹੈਂਡਸ ਮੂਵਿੰਗ ਸਾਈਕਲਸ ਹੈਗੇ ਆ। ਇਹ ਸਟਾਰਟਿੰਗ ਹੋ ਜਾਂਦੇ 5000 ਤੋਂ ਸ਼ੁਰੂ ਹੋ ਜਾਂਦੇ ਆ ਜੀ।
ਅੱਛਾ ਜੀ। ਠੀਕ ਆ।
ਜਿਵੇਂ 7500 ਰੁਪਏ ਰੇਂਜ ਹੈਗੀ ਹੈ। ਫਿਰ ਇਸ ਤੋਂ ਉੱਪਰ ਵੀ ਆ ਜਾਂਦੇ, ਇਲਿਪਟੀਕਲ ਸਾਈਕਲਸ ਵੀ ਆ ਜਾਂਦੇ ਹੈਗੇ ਜੀ।
ਜੀ।
ਆਓ ਜੀ, ਤੁਹਾਨੂੰ ਦਿਖਾਉਂਦੇ ਹਾਂ। ਇਹ ਸਟਾਰਟਿੰਗ ਹੋ ਜਾਂਦੇ 13-14 ਹਜ਼ਾਰ ਰੁਪਏ ਤੋਂ।
ਅੱਛਾ ਜੀ, ਠੀਕ ਆ।
ਇਲਿਪਟੀਕਲ ਸਾਈਕਲਸ ਹੈਗੇ ਨੇ।
ਤੇ ਇਹਨਾਂ ਦੇ ਵਿੱਚ ਇਹ ਮਤਲਬ ਜਿੱਦਾਂ ਆਪਾਂ ਸਟੇਅਰ ਚੜ੍ਹਦੇ ਹੁੰਦੇ ਆ, ਉਸ ਉੱਦਾਂ ਦੀ ਐਕਸਰਸਾਈਜ਼ ਹੈ।
ਬਿਲਕੁਲ ਇਲਿਪਟੀਕਲ ਆ ਗਏ ਜੀ।
ਓਕੇ ਜੀ,
2 in 1 with hands moving.
ਠੀਕ ਆ ਜੀ, ਠੀਕ ਆ, ਬਹੁਤ ਵਧੀਆ। ਸੋ
ਆ ਸਪਿਨਿੰਗ ਬਾਈਕਸ ਆ ਗਏ ਜੀ।
ਅੱਛਾ ਜੀ, ਇਹਨਾਂ ਦਾ ਕੀ ਫਰਕ ਹੁੰਦਾ ਭਾਜੀ ਉਹਦੇ ਨਾਲੋਂ ਸਪਿਨਿੰਗ ਬਾਈਕ ਦਾ?
ਇਹ ਸਪਿਨਿੰਗ ਵਾਸਤੇ ਹੁੰਦੇ ਆ ਜੀ। ਉਹਨਾਂ ਦੀ ਮੂਵਮੈਂਟ ਬਹੁਤ ਫਾਸਟ ਹੋ ਜਾਂਦੀ ਹੈਗੀ ਹੈ, ਮੋਸ਼ਨ ਬਣਾਉਣਾ ਪੈਂਦਾ, ਆਟੋਮੈਟਿਕ ਮੋਸ਼ਨ ਬਣ ਜਾਂਦਾ ਉਹਦਾ ਚੱਕੇ ਦਾ।
ਅੱਛਾ ਜੀ। ਅੱਛਾ, ਠੀਕ ਹੈ ਜੀ। ਸੋ ਬੜੇ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਇੱਥੇ ਇਕਵਿਪਮੈਂਟ ਹੁੰਦੇ ਆ ਜੀ, ਤੇ ਉਹ ਬੜੇ ਦੇਖ ਕੇ ਲੈਣੇ ਪੈਂਦੇ ਆ ਜੀ।
ਯੋਗਾ ਮੈਟਸ ਵੀ ਹੈਗੇ ਜੀ ਸਾਡੇ ਕੋਲ ਵੈਕਟਰ ਕੰਪਨੀ ਦੇ।
ਤੇ ਭਾਜੀ ਪੂਰੀ ਗਾਈਡੈਂਸ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਦੇਣਗੇ ਅਗਰ ਤੁਸੀਂ ਇੱਥੇ ਕਦੇ ਇਹ ਵਾਲਾ ਸਮਾਨ ਬਾਏ ਕਰਨ ਆਉਂਦੇ ਹੋ ਤਾਂ ਜੀ।
ਹਾਂਜੀ ਸਰ।
ਤੇ ਦੋਸਤੋ, ਆਪਾਂ ਘਰ ਦੇ ਵਿੱਚ ਕਿਹੜੀਆਂ-ਕਿਹੜੀਆਂ ਜਿਹੜੇ ਇਕਵਿਪਮੈਂਟ ਆ ਉਹ ਯੂਜ਼ ਕਰ ਸਕਦੇ ਆ, ਜਿੱਥੇ ਆਪਾਂ ਨੂੰ ਜਿਮ ਜਾਣ ਦੀ ਜ਼ਰੂਰਤ ਨਾ ਪਵੇ ਤੇ ਆਪਾਂ ਘਰ ਦੇ ਵਿੱਚ ਹੀ ਆਪਾਂ ਆਪਣੀ ਸਿਹਤ ਦਾ ਧਿਆਨ ਰੱਖ ਸਕੀਏ, ਆਪਣੀ ਜਿਹੜੀ ਮੋਟਾਪੇ ਨੂੰ ਘੱਟ ਕਰ ਸਕੀਏ, ਉਹਦੇ ਵਾਸਤੇ ਕਿਹੜੀਆਂ-ਕਿਹੜੀਆਂ ਐਕਸਰਸਾਈਜ਼ ਕਰ ਸਕਦੇ ਆ ਤੇ ਉਹਦੇ ਵਾਸਤੇ ਕਿਹੜੇ-ਕਿਹੜੇ ਇਕਵਿਪਮੈਂਟ ਇਹ ਪਏ ਨੇ, ਆਪਾਂ ਨੂੰ ਦੱਸਣਗੇ ਭਾਜੀ ਹੁਣੀ।
ਪਹਿਲੇ ਨੰਬਰ ਤੇ ਸਰ ਹੈਗਾ ਇਹ ਵੀਲ, ਇਹ ਪੇਟ ਦੀ ਐਕਸਰਸਾਈਜ਼ ਵਾਸਤੇ ਹੁੰਦਾ ਜੀ। ਇਹ 'ਚ ਦੋ ਮਾਡਲ, ਦੋ ਤਿੰਨ ਮਾਡਲ ਆਉਂਦੇ ਆ, ਇੱਕ ਬੈਕ ਵਾਲਾ, ਇੱਕ ਫਰੰਟ ਵਾਲਾ।
ਅੱਛਾ ਜੀ,
ਉਹ ਤੁਹਾਡੀ ਚੋਇਸ ਹੈ, ਜਿਹੜਾ ਮਰਜ਼ੀ ਕਰ ਲਓ।
ਠੀਕ ਹੈ ਜੀ।
ਇੱਕ ਤਾਂ ਇਹ ਵੀਲ ਹੈ, ਨੀਚੇ ਲੇਟ ਕੇ ਆਪਣੀ ਐਕਸਰਸਾਈਜ਼ ਪੇਟ ਵਾਸਤੇ ਕਰ ਸਕਦੇ ਹੋ। ਯੂਜ਼ ਕਰ ਲੋ ਜੀ, ਯੂਜ਼ ਕਰਕੇ ਦਿਖਾਵਾਂਗਾ ਤੁਹਾਨੂੰ।
ਤੁਸੀਂ ਨਾਲ ਨਾਲ ਮਾੜੀ ਮਾੜੀ ਕਰਕੇ ਦਿਖਾਈ ਚੱਲੋ ਜੀ ਮੈਨੂੰ।
ਇੱਦਾਂ ਲੇਟ ਕੇ ਤੁਸੀਂ ਇੱਦਾਂ ਕਰਕੇ ਪੇਟ ਦੀ ਐਕਸਰਸਾਈਜ਼ ਲੱਗੀ ਹੈ ਕਰਕੇ।
ਹਾਂਜੀ, ਠੀਕ ਹੈ ਜੀ, ਠੀਕ ਆ।
ਇਹਨਾਂ ਤੁਹਾਨੂੰ ਪੇਟ ਨੂੰ ਬਹੁਤ ਜ਼ਿਆਦਾ ਫਰਕ ਪਏਗਾ, ਟੰਮੀ ਤੋਂ ਫਰਕ ਪਏਗਾ।
ਓਕੇ ਜੀ।
ਉਸ ਤੋਂ ਬਾਅਦ ਇਹ ਪੁਸ਼ ਬਾਰ ਹੈਗੇ ਆ ਇਹਦੇ ਕੰਪਨੀ ਦੇ, ਵੀਵਾ ਦੇ ਹੀ ਆਉਂਦੇ ਆ। ਵੀਵਾ ਬ੍ਰਾਂਡ ਹੈ ਕੰਪਨੀ ਦਾ, ਵਿਕਟਰ ਵਾਲਿਆਂ ਦਾ, ਇੰਪੋਰਟਡ ਹੈਗੇ ਆ। ਇਹਨੂੰ ਤੁਸੀਂ ਘਰ 'ਚ ਪੁਸ਼ਅਪ ਵਾਸਤੇ ਯੂਜ਼ ਕਰ ਸਕਦੇ ਹੋ।
ਤੇ ਇਹ ਆਪਾਂ ਮਤਲਬ ਪੁਸ਼ਅਪਸ ਲਗਾਉਣ ਵਾਸਤੇ।
ਬਹੁਤ ਫਾਈਨ ਕੁਆਲਿਟੀ 'ਚ ਹੈਗੇ ਆ। ਤੁਸੀਂ ਆਰਾਮ ਨਾਲ ਨੀਚੇ ਜ਼ਮੀਨ 'ਤੇ ਰੱਖ ਕੇ ਸਲਿੱਪ ਨਹੀਂ ਹੁੰਦਾ। ਇਹਦੇ ਨਾਲ ਵੈਕੂਮ ਲੱਗ ਜਾਂਦਾ ਜ਼ਮੀਨ 'ਤੇ, ਚਿਪਕ ਜਾਂਦਾ, ਸਲਿੱਪ ਨਹੀਂ ਹੁੰਦਾ।
ਅੱਛਾ ਜੀ, ਠੀਕ ਆ। ਮਤਲਬ ਇਹ ਡੰਡ ਲਾਉਣ ਵਾਸਤੇ ਆਪਾਂ ਕਹਿ ਦਈਏ, ਹੈ ਨਾ
ਇਹ ਪਰਪਲ ਹੈਗਾ। ਪੰਜਾਬੀ ਭਾਸ਼ਾ 'ਚ ਤੁਸੀਂ ਡੰਡ ਲਾਉਣ ਵਾਸਤੇ ਕਹਿ ਸਕਦੇ ਹੋ, ਇੰਗਲਿਸ਼ ਭਾਸ਼ਾ 'ਚ ਪੁਸ਼ਅਪ ਬਾਰ ਕਹਿੰਦੇ ਆ।
ਜੀ? ਪੁਸ਼ਅਪ ਵਾਸਤੇ ਕਹਿੰਦੇ ਆ, ਠੀਕ।
ਉਸ ਤੋਂ ਬਾਅਦ ਇਹ ਵੀਲ ਹੋ ਗਿਆ। ਉਸ ਤੋਂ ਬਾਅਦ ਤੁਹਾਡੇ ਸਕਿਪਿੰਗ ਰੋਪ ਹੈਗੀ ਹੈ। ਉਸ ਤੋਂ ਬਾਅਦ ਤੁਹਾਡੇ ਹੈਗਾ ਜੀ।
ਅੱਛਾ ਜੀ, ਇਹ ਰੱਸੀ ਅਗਰ ਆਪਾਂ ਟੱਪਣੀ ਚਾਹੁੰਦੇ ਆ ਤਾਂ ਇਹ ਸਕਿਪਿੰਗ ਰੋਜ਼ ਆਪਣੇ ਕੋਲੋਂ ਪਈਆਂ ਨੇ।
ਹਾਂਜੀ, ਕੰਪਨੀ ਵੱਲੋਂ ਕਹਿੰਦੇ ਜੀ।
ਤੇ ਕੀ ਇਹਨਾਂ ਦਾ ਰੇਟ ਕੀ ਹੈ ਜੀ, ਇਹ ਵਾਲੇ ਜਿਹੜੇ ਹੈਗੇ ਆ?
ਰੇਟ ਹੈਗਾ ਜੀ ਇਹਦਾ, ਇਹ ਵੀਲ ਦਾ ਸਟਾਰਟਿੰਗ ਰੇਟ ਜਿਹੜਾ ਹੈਗਾ ਜੀ 400 ਤੋਂ 200 ਤੋਂ ਸ਼ੁਰੂ ਹੋ ਜਾਂਦਾ।
ਅੱਛਾ ਜੀ,
ਕੰਪਨੀ ਦਾ ਬ੍ਰਾਂਡ ਲੈਣਾ ਜੇ ਵਿਕਟਰ ਦਾ ਗਰੰਟੀ ਵਾਲਾ, ਉਹ 400 ਤੋਂ 600 700 ਸਟਾਰਟ ਹੋ ਜਾਂਦਾ। ਉਸ ਤੋਂ ਬਾਅਦ ਇੱਕ ਅੱਧੇ ਲੂਪ ਬੈਂਡ ਲੈਗਸ ਵਾਸਤੇ, ਐਕਸਰਸਾਈਜ਼ ਵਾਸਤੇ ਹੁੰਦਾ ਜੀ ਇਹ 'ਚ।
ਇਹ ਬਹੁਤ ਵਧੀਆ ਚੀਜ਼ ਹੈ ਨਾ।
ਹਾਂਜੀ, ਇਹ 'ਚ ਮੀਡੀਅਮ, ਲਾਈਟ, ਹੈਵੀ ਸਾਰੀ ਚੀਜ਼ਾਂ ਮਿਲ ਜਾਂਦੀਆਂ। ਆਨਲਾਈਨ ਅੱਜ ਕੱਲ੍ਹ ਬਹੁਤ ਜ਼ਿਆਦਾ ਡਿਮਾਂਡ ਹੈਗੀ ਹੈ ਜੀ। ਉਸ ਤੋਂ ਬਾਅਦ, ਹਾਂਜੀ, ਉਸ ਤੋਂ ਬਾਅਦ
ਠੀਕ, ਇਹ ਮੈਨੂੰ ਦਿਖਾਓਗੇ ਖੋਲ ਕੇ ਕੀ ਚੀਜ਼ ਹੈ ਇਹ, ਜਾਂ ਕੋਈ ਆਪਣੇ ਕੋਲ ਪਈ ਹੋਵੇ?
ਉਸ ਤੋਂ ਬਾਅਦ ਆਉਂਦਾ ਐਡਜਸਟਮੈਂਟ ਬੈਂਡ। ਇਹ ਕਲੈਬ ਬਹੁਤ ਚੱਲਦਾ ਘਰ ਦੇ ਯੂਜ਼ ਵਾਸਤੇ। ਨਾਲ ਲੱਗਾ।
ਸੋ ਦੋਸਤੋ, ਬਹੁਤ ਵਧੀਆ ਵਧੀਆ ਇਕਵਿਪਮੈਂਟ ਨੇ, ਛੋਟੀਆਂ ਛੋਟੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਅਸੀਂ ਘਰ ਦੇ ਵਿੱਚ ਬੜੇ ਆਰਾਮ ਨਾਲ ਯੂਜ਼ ਕਰ ਸਕਦੇ ਹਾਂ ਜੀ।
ਇਹਨੂੰ ਕਹਿੰਦੇ ਆਪਾਂ ਐਡਜਸਟਮੈਂਟ ਟਿਊਬ, ਪੈਰਾਂ 'ਚ ਲਾ ਐਕਸਰਸਾਈਜ਼ ਵਾਸਤੇ ਹੁੰਦਾ।
ਲਓ ਜੀ, ਇਹ ਇੱਕ ਰਬੜ ਦੀ ਸਟ੍ਰੈਚਿੰਗ ਕਹਿ ਲਓ ਹੁੰਦੀ ਆ ਤੇ ਨਾਲ ਇਹਦੇ ਨਾਲ ਅਸੀਂ ਹਰੇਕ ਸ਼ੋਲਡਰ ਦੀ ਐਕਸਰਸਾਈਜ਼ ਲਾ ਸਕਦੇ ਹਾਂ, ਚੈਸਟ ਦੀ ਐਕਸਰਸਾਈਜ਼ ਲਾ ਸਕਦੇ ਹਾਂ, ਆਰਮਸ ਦੀ ਐਕਸਰਸਾਈਜ਼ ਲਾ ਸਕਦੇ ਹਾਂ।
ਵਰਕਆਊਟ ਚੀਜ਼ਾਂ ਹੁੰਦਾ ਬੈਕ ਵਗੈਰਾ ਸਾਰੇ ਲੱਗ।
ਮਤਲਬ ਆਪਾਂ ਨੂੰ ਕੋਈ weight ਵੀ ਬਹੁਤਾ ਚੱਕਣ ਦੀ ਲੋੜ ਨਹੀਂ ਪੈਣੀ ਤੇ ਇਹਦੇ ਨਾਲ ਹੀ ਸਾਰੀ ਐਕਸਰਸਾਈਜ਼ ਜਿਹੜੀ ਉਹ ਆਰਾਮ ਨਾਲ ਲੱਗ ਸਕਦੀ ਆ ਜੀ।
ਉਸ ਤੋਂ ਬਾਅਦ ਤੁਹਾਡੇ ਆਉਂਦਾ ਹੋਮ ਜਿਮ ਆਉਂਦਾ ਸਾਡਾ ਜੀ ਪ੍ਰੋਫੈਸ਼ਨਲ।
ਓਕੇ ਜੀ।
ਕੰਪੈਕਟ ਚੀਜ਼ ਹੈਗੀ ਹੈ, ਤੁਸੀਂ ਘਰ 'ਚ ਯੂਜ਼ ਕਰ ਸਕਦੇ ਹੋ, ਕੋਈ ਵੀ ਏਜ ਵਾਲਾ ਬੰਦਾ ਯੂਜ਼ ਕਰ ਸਕਦਾ ਇਹਨੂੰ, ਕੋਈ ਜ਼ਰੂਰੀ ਨਹੀਂ ਹੈ। ਇਹ 'ਚ ਘੱਟੋ ਘੱਟ 10-12 ਐਕਸਰਸਾਈਜ਼ ਹੁੰਦੀ ਹੈ ਇੱਕੋ ਮਸ਼ੀਨ ਉੱਤੇ।
ਅੱਛਾ ਜੀ, ਇੱਕ ਮਸ਼ੀਨ ਤੇ 10-12 ਐਕਸਰਸਾਈਜ਼ ਲੱਗ ਜਾਂਦੀਆਂ ਨੇ।
ਇੱਕ ਇਹ ਹਾਂਜੀ, ਇੱਕ ਇਹ ਕੰਪਨੀ ਦਾ ਬ੍ਰਾਂਡ ਆਉਂਦਾ, ਇੱਕ ਇਹ ਸਾਡੀ ਕੰਪਨੀ ਦਾ ਵੀਵਾ ਦਾ ਇੰਟਰਨੈਸ਼ਨਲ ਬ੍ਰਾਂਡ ਹੈ
ਠੀਕ ਹੈ, ਠੀਕ ਹੈ ਜੀ। ਤੇ ਕਿਹੜੀਆਂ ਕਿਹੜੀਆਂ ਐਕਸਰਸਾਈਜ਼ ਇਹਦੇ ਉੱਤੇ ਲਾ ਸਕਦੇ ਆਪਾਂ?
ਵੀਵਾ ਬ੍ਰਾਂਡ। ਇਹ 'ਚ ਘੱਟੋ ਘੱਟ ਜੋ ਇਹ ਪ੍ਰੋਪਰ ਜਿਹੜੇ ਤੁਸੀਂ ਜਿਮ 'ਚ ਲਗਾਉਂਦੇ ਨਾ, ਉਹ ਸਾਰੀ ਐਕਸਰਸਾਈਜ਼ ਇੱਕੋ ਮਸ਼ੀਨ 'ਚ ਲੱਗ ਜਾਂਦੀਆਂ।
ਮਤਲਬ ਘਰ ਦੇ ਵਿੱਚ ਰੱਖਣ ਨੂੰ ਕਿੰਨੀ ਕੁ ਜਗ੍ਹਾ ਚਾਹੀਦੀ ਆ?
ਇਹ 'ਚ 24 ਐਕਸਰਸਾਈਜ਼ ਲੱਗਦੀਆਂ ਇੱਕ ਮਸ਼ੀਨ ਦੇ ਅੰਦਰ।
ਇੱਕ ਮਸ਼ੀਨ ਤੇ? ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ, ਸਿੰਗਲ ਬੰਦਾ 24 ਐਕਸਰਸਾਈਜ਼ ਲਗਾ ਸਕਦਾ। 100 kg ਪਿੱਛੇ ਵਜਨ ਹੁੰਦਾ ਵਾ।
ਅੱਛਾ ਜੀ।
ਇੱਕ ਸਾਲ ਦੀ ਕੰਪਨੀ ਵਾਰੰਟੀ ਦਿੰਦੀ ਹੈ ਪੂਰੀ ਪਾਰਟਸ ਦੀ, ਵਾਇਰ ਦੀ, ਨਟ ਦੀ, ਬੋਲਟ ਦੀ। ਕੋਈ ਵੀ ਪ੍ਰੋਬਲਮ ਆਏਗੀ, ਤੁਹਾਡੇ ਘਰੇ ਆ ਕੇ ਠੀਕ ਕਰੇਗੀ ਕੰਪਨੀ।
ਤੇ ਕਿਹੜੀ ਕਿਹੜੀ ਐਕਸਰਸਾਈਜ਼ ਤੇ ਲਾ ਸਕਦੇ, ਮਾੜਾ ਜਿਹਾ ਲਾ ਕੇ ਦਿਖਾਓ।
ਇੱਕ ਲੱਗਦੀ ਸਟਾਰਟਿੰਗ ਵਾਲੀ ਜੀ ਸ਼ੋਲਡਰ ਵਾਲੀ ਆਰਮ ਜੀ। ਇੱਕ ਹੈ ਜੀ ਆਰਮ ਵਾਲੀ, ਠੀਕ ਹੈ ਜੀ। ਇੱਕ ਤੁਹਾਡੀ ਹੈਗੀ ਲੈਗਸ ਵਾਲੀ, ਓਕੇ ਜੀ।
ਓਕੇ ਜੀ।
ਉਸ ਤੋਂ ਬਾਅਦ ਇੱਕ ਤੁਹਾਡੀ ਸ਼ੋਲਡਰ ਆ ਗਈ, ਬੈਕ ਫਲਾਈ, ਓਕੇ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਇੱਕ ਤੁਹਾਡੀ ਆ ਗਈ ਚੈਸਟ, ਇੱਕ ਉੱਪਰੋਂ ਆ ਜਾਏਗੀ।
ਚੈਸਟ ਵਾਸਤੇ। ਇਹ ਬੈਕ ਦੀ ਐਕਸਰਸਾਈਜ਼ ਆ ਗਈ ਹੈ।
ਜਿੱਦਾਂ ਮਰਜ਼ੀ ਲਾ ਸਕਦੇ
Lat pull down.
ਹੋ। ਉਸ ਤੋਂ ਬਾਅਦ ਡਬਲ ਐਕਸਰਸਾਈਜ਼ ਹੈ, ਜਿੱਦਾਂ ਮਰਜ਼ੀ ਤੁਸੀਂ ਬੈਕ ਤੇ ਵੀ ਲਾ ਸਕਦੇ ਹੋ, ਫਰੰਟ ਤੇ ਵੀ ਲਾ ਸਕਦੇ ਹੋ।
ਇਹ ਬਹੁਤ ਵਧੀਆ ਤਰੀਕੇ ਦੀ ਐਡਜਸਟਮੈਂਟ ਕੀਤੀ ਹੋਈ ਆ ਮਸ਼ੀਨ ਦੇ ਵਿੱਚ, ਹੈ ਨਾ?
ਤੇ ਸਿਰਫ ਇਹੀ ਕੰਪਨੀ ਜਿਹੜੀ ਇਹ ਬਣਾਉਂਦੀ ਹੈ, ਬਾਕੀ ਹੋਰ ਕੋਈ ਕੰਪਨੀ ਨਹੀਂ ਬਣਾਉਂਦੀ। ਇਹ ਤੁਹਾਡੀ ਬੈਕ ਦੀ ਲੱਗ ਜਾਏਗੀ। ਜੇ ਤੁਸੀਂ ਰੋਇੰਗ ਲਾਣੀ ਹੈ, ਰੋਇੰਗ ਵੀ ਲੱਗ ਜਾਏਗੀ ਉਸ ਵਿੱਚ।
ਠੀਕ ਹੈ ਜੀ।
ਇਹਦਾ ਮਲਟੀ ਫੰਕਸ਼ਨ ਕਾਫੀ ਹੈਗੀ ਯਾਰ ਚ। ਪੂਰੇ ਪੂਰੀ ਵੀਡੀਓ ਆਉਂਦੀ ਇਹਦੀ ਕੰਪਨੀ ਦੀ, 15 ਮਿੰਟ ਦੀ ਹੈਗੀ, ਉਹ 'ਚ ਸਾਰੇ ਪ੍ਰੋਪਰ ਐਕਸਰਸਾਈਜ਼ ਦਿੱਤੀ ਹੁੰਦੀ, ਉਹ ਨਾਲ ਕੰਪਨੀ ਵੱਲੋਂ ਮਿਲੇਗੀ ਤੁਹਾਨੂੰ।
ਬਹੁਤ ਅੱਛਾ ਜੀ। ਠੀਕ ਹੈ। ਕੀ ਇਹਦਾ ਰੇਟ ਕੀ ਹੁੰਦਾ ਵਾ ਜੀ?
ਇਹਦੀ ਰੇਂਜ ਹੈਗਾ 35,000 ਦੀ ਹੈ।
ਅੱਛਾ ਜੀ, 35,000 ਦੀ ਇਹ ਮਿਲ ਜੂ। ਸੋ ਠੀਕ ਆ ਦੋਸਤੋ, ਇਹ ਸੀਗੀ ਜਾਣਕਾਰੀ ਸਪੋਰਟਸ ਦੇ ਰਿਲੇਟਡ ਸਮਾਨ ਦੀ, ਤੇ ਆਪਾਂ ਨੂੰ ਭਾਜੀ ਨੇ ਬਹੁਤ ਵਧੀਆ ਗਾਈਡ ਵੀ ਕੀਤਾ ਕਿ ਜਿੱਦਾਂ ਟ੍ਰੈਡਮਿਲ ਜਿਹੜੀ ਆ ਜਾਂ ਕੋਈ ਵੀ ਇਕਵਿਪਮੈਂਟ ਆ, ਉਹਨੂੰ ਕਿਸ ਤਰੀਕੇ ਦੇ ਨਾਲ ਆਪਾਂ ਨੂੰ ਖਰੀਦਣਾ ਚਾਹੀਦਾ, ਖਰੀਦਣ ਵੇਲੇ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ। ਤੇ ਠੀਕ ਆ ਦੋਸਤੋ, ਦੱਸ ਦਿਓ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸ ਦਿਓ। ਤੇ ਇਧਰਲੇ ਪਾਸੇ ਮੈਂ ਜੇ ਗੱਲ ਕਰਾਂ ਤਾਂ ਹੋਰ ਛੋਟੇ ਛੋਟੇ ਇਕਵਿਪਮੈਂਟ ਨੇ ਜਿਹੜੇ ਅਸੀਂ ਘਰ ਦੇ ਵਿੱਚ ਯੂਜ਼ ਕਰ ਸਕਦੇ ਹਾਂ, ਜਿਵੇਂ ਕਿ ਇੱਕ ਇਹ ਟੈਨਿਸ ਬਾਲ ਆ। ਅਗਰ ਸਾਡੇ ਨਾਲ ਕੋਈ ਪਾਰਟਨਰ ਨਹੀਂ ਹੈਗਾ ਖੇਡਣ ਵਾਸਤੇ, ਤਾਂ ਅਸੀਂ ਇਹ ਟੈਨਿਸ ਬਾਲ ਨੂੰ ਇਕੱਲੇ ਵੀ ਯੂਜ਼ ਕਰ ਸਕਦੇ ਹਾਂ। ਮਤਲਬ ਇਹ ਆਪਣੇ ਆਪ ਹੀ ਬਾਉਂਸਿੰਗ ਜਿਹੜੀ ਰਿਟਰਨ ਆਊਗੀ ਤੇ ਸੋਲੋ ਪ੍ਰੈਕਟਿਸ ਵਾਸਤੇ ਇਹਨੂੰ ਯੂਜ਼ ਕਰ ਸਕਦੇ ਹਾਂ। ਸੋ ਠੀਕ ਹੈ ਦੋਸਤੋ, ਇਹ ਸੀ ਜਾਣਕਾਰੀ ਸਪੋਰਟਸ ਦੇ ਸਮਾਨ ਬਾਰੇ। ਤੇ ਜਾਣਕਾਰੀ ਕਿੱਦਾਂ ਦੀ ਲੱਗੀ? ਅਗਰ ਕੋਈ ਇਨਫੋਰਮੇਸ਼ਨ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।